ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਵੀਡੀਓ ਉਹਨਾਂ ਸਿੱਖ ਸੰਗਤਾਂ ਵਾਸਤੇ ਹੈ ਜਿਹੜੇ ਭੈਣ ਭਰਾ ਬਾਰ-ਬਾਰ ਪੁੱਛਦੇ ਨੇ ਕਿ ਜੀ ਸਾਨੂੰ ਜਪੁ ਜੀ ਸਾਹਿਬ ਦੀ ਬਾਣੀ ਕੰਠ ਤਾਂ ਹੈ, ਪਰ ਅਸੀਂ ਜਪੁ ਜੀ ਸਾਹਿਬ ਜੀ ਦਾ ਪਾਠ ਜ਼ਬਾਨੀ ਕਰ ਨਹੀਂ ਪਾਉਂਦੇ, ਕਿਉਂਕਿ ਸਾਨੂੰ ਵਿੱਚੋਂ ਵਿੱਚੋਂ ਭੁੱਲ ਜਾਂਦਾ ਹੈ, ਵਿੱਚੋਂ ਵਿੱਚੋਂ ਪੌੜੀਆਂ ਵਿਸਰ ਜਾਂਦੀਆਂ, ਪੌੜੀਆਂ ਅੱਗੇ ਪਿੱਛੇ ਹੋ ਜਾਂਦੀਆਂ, ਤਰਤੀਬ ਯਾਦ ਨਹੀਂ ਰਹਿੰਦੀ। ਸੋ ਉਹਨਾਂ ਦੇ ਪਰਥਾਏ ਬੇਨਤੀ ਕਰਨ ਲੱਗੇ ਹਾਂ। ਕੁਝ ਜ਼ਰੂਰੀ ਨੁਕਤੇ ਆਪ ਜੀ ਦੇ ਸਾਹਮਣੇ ਅਰਜ਼ ਕਰਾਂਗੇ ਤੇ ਬੇਨਤੀ ਹੈ ਕਿ ਇਹਨੂੰ ਧਿਆਨ ਨਾਲ ਸੁਣਨਾ, ਸਮਝਣਾ ਤੇ ਦੱਸੇ ਹੋਏ ਤਰੀਕੇ ਨੂੰ, ਦੱਸੀ ਹੋਈ ਜੁਗਤ ਨੂੰ ਅਨੁਸ਼ਾਸਨ ਦੇ ਨਾਲ, ਲਗਾਤਾਰਤਾ ਦੇ ਨਾਲ ਧਿਆਨ ਦੇ ਕੇ ਅਭਿਆਸ ਕਰਨਾ, ਤਾਂ ਕਿ ਸਾਡੀ ਇਹ ਜਿਹੜੀ ਸਮੱਸਿਆ ਹੈ ਨਾ ਕਿ ਜੀ ਬਾਣੀ ਕੰਠ ਤਾਂ ਹੈ, ਕਈ ਕਈ ਸਾਲਾਂ ਤੋਂ ਕੰਠ ਹੈ, 10-10, 20-20 ਸਾਲ ਹੋ ਗਏ ਨੇ, ਪਰ ਅਜੇ ਤੱਕ ਭੁੱਲ ਜਾਂਦੇ ਹਾਂ, ਅਜੇ ਤੱਕ ਤਰਤੀਬ ਸਾਨੂੰ ਚੇਤੇ ਨਹੀਂ ਰਹਿੰਦੀ, ਤਰਤੀਬ ਵਿਸਰ ਜਾਂਦੀ ਹੈ, ਪੌੜੀਆਂ ਅੱਗੇ ਪਿੱਛੇ ਹੋ ਜਾਂਦੀਆਂ। ਇਹ ਸਮੱਸਿਆ ਸਾਡੀ ਅੱਜ ਤੋਂ ਹੀ ਖਤਮ ਹੋ ਜਾਏ ਤੇ ਗੁਰੂ ਕਿਰਪਾ ਦੇ ਨਾਲ ਅਸੀਂ ਆਨੰਦਮਈ ਤਰੀਕੇ ਦੇ ਨਾਲ ਜਪੁ ਜੀ ਸਾਹਿਬ ਦਾ ਕੰਠ ਵੀ ਪਾਠ ਕਰ ਸਕੀਏ ਔਰ ਇਹ ਮਾਣ ਨਾਲ ਕਹਿ ਸਕੀਏ ਕਿ ਹਾਂਜੀ, ਮੈਨੂੰ ਜਪੁ ਜੀ ਸਾਹਿਬ ਕੰਠ ਹੈ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਮਝਣ ਵਾਲੀ ਗੱਲ ਇਹ ਹੈ ਕਿ ਜਪੁ ਜੀ ਸਾਹਿਬ ਜੀ ਦੀ ਬਾਣੀ ਸਾਨੂੰ ਭੁਲੇਖਾ ਕਿੱਥੋਂ ਪੈਂਦਾ, ਅਸੀਂ ਭੁੱਲਦੇ ਕਿੱਥੋਂ ਆ। ਚਾਰ ਚਾਰ ਪੌੜੀਆਂ ਦੇ ਚਾਰ ਜੁੱਟ ਆਉਂਦੇ ਨੇ, ਚਾਰ ਗਰੁੱਪ ਆਉਂਦੇ ਕਹਿ ਲਓ ਅੰਗਰੇਜ਼ੀ ਦੇ ਵਿੱਚ। ਸਭ ਤੋਂ ਪਹਿਲਾਂ 8ਵੀਂ, 9ਵੀਂ, 10ਵੀਂ ਤੇ 11ਵੀਂ ਪੌੜੀ, ਜਿਹੜੀਆਂ ਕਿ ਸੁਣਿਆ ਵਾਲੀਆਂ ਪੌੜੀਆਂ ਨੇ। ਫਿਰ ਦੂਜਾ ਜੁੱਟ ਹੈ 12ਵੀਂ, 13ਵੀਂ, 14ਵੀਂ ਤੇ 15ਵੀਂ ਪੌੜੀ, ਜਿਹੜੀਆਂ ਕਿ ਮੰਨੇ ਵਾਲੀਆਂ ਪੌੜੀਆਂ ਨੇ। ਫਿਰ ਅਗਲਾ ਜੁੱਟ ਨਾਲ ਹੀ ਹੈ 16ਵੀਂ, 17ਵੀਂ, 18ਵੀਂ ਤੇ 19ਵੀਂ ਪੌੜੀ, ਜਿਹੜੀਆਂ ਅਸੰਖ ਵਾਲੀਆਂ ਪੌੜੀਆਂ ਨੇ। ਫਿਰ ਇਸੇ ਤਰ੍ਹਾਂ ਅੱਗੇ ਜਾ ਕੇ 27ਵੀਂ ਪੌੜੀ ਸੋਦਰ ਵਾਲੀ ਹੈ ਤੇ ਸੋਦਰ ਤੋਂ ਅਗਲੀ ਜਿਹੜੀ 28ਵੀਂ ਪੌੜੀ ਹੈ ਮੁੰਦਾ ਸੰਤੋਖ ਵਾਲੀ, ਉਹ ਜਿਹੜੀਆਂ ਅੱਗੇ ਚਾਰ ਪੌੜੀਆਂ ਆਉਣਗੀਆਂ 28, 29, 30 ਤੇ 31, ਉਹਨਾਂ ਦੇ ਵਿੱਚ ਅਖੀਰਲੀਆਂ ਪੰਕਤੀਆਂ ਰਲਦੀਆਂ ਨੇ ਆਦੇਸ ਤਿਸੈ ਆਦੇਸ ਵਾਲੀਆਂ, ਇਸ ਲਈ ਉੱਥੇ ਭੁਲੇਖਾ ਪੈਂਦਾ। ਇਸ ਲਈ ਇਹ ਚਾਰ ਥਾਵਾਂ ਨੇ ਜਿੱਥੇ ਸਾਨੂੰ ਭੁਲੇਖਾ ਪੈਂਦਾ। ਸਭ ਤੋਂ ਪਹਿਲਾਂ ਸੁਣਿਆ ਵਾਲੀਆਂ ਪੌੜੀਆਂ। ਸੁਣਿਆ ਵਾਲੀਆਂ ਪੌੜੀਆਂ ਦੇ ਪਰਥਾਏ ਇਹ ਵੀ ਬੇਨਤੀ ਹੈ ਕਿ ਇਹਨੂੰ ਸੁਣੀਐ ਨਹੀਂ ਪੜ੍ਹਨਾ। ਚਲੋ ਸੰਥਿਆ ਵਾਲੀਆਂ ਵੀਡੀਓ ਦੇ ਵਿੱਚ ਵਿਸਥਾਰ ਨਾਲ ਉਹਦੇ ਪ੍ਰਤੀ ਬੇਨਤੀ ਕਰਾਂਗੇ। ਸੁਣਿਆ ਵਾਲੀਆਂ ਪੌੜੀਆਂ ਦੇ ਵਿੱਚੋਂ ਪਹਿਲੀ ਜਿਹੜੀ ਪੌੜੀ ਹੈ, ਭਾਵ ਕਿ 8ਵੀਂ ਪੌੜੀ ਜਪੁ ਜੀ ਸਾਹਿਬ ਜੀ ਦੀ, ਇਹ ਤਾਂ ਆਪਣੇ ਆਪ ਹੀ ਜ਼ੁਬਾਨ ਤੇ ਆ ਜਾਂਦੀ ਹੈ, ਸੁਣਿਐ ਸਿੱਧ ਪੀਰ ਸੁਰਨਾਥ, ਭੁਲੇਖਾ ਅੱਗੇ ਜਾ ਕੇ ਪੈਂਦਾ। ਇਹਦੇ ਲਈ ਧਿਆਨ ਦਿਓ, ਅਗਲੀਆਂ ਜਿਹੜੀਆਂ ਤਿੰਨ ਪੌੜੀਆਂ ਦਾ ਚੇਤਾ ਰੱਖਣਾ ਕਿ ਈਸਰ ਬਰਮਾ, ਸਤ ਸੰਤੋਖ, ਸਰਾ ਗੁਣਾ।
ਬਸ ਇੰਨਾ ਚੇਤਾ ਰੱਖਣਾ। ਇਹਨੂੰ ਚੇਤਾ ਰੱਖਣ ਲਈ ਆਪਾਂ ਆਪਣੇ ਮੋਬਾਈਲ ਦਾ ਸਹਾਰਾ ਵੀ ਲੈ ਸਕਦੇ ਹਾਂ ਤੇ ਇੱਕ ਡਾਇਰੀ ਜਾਂ ਕਾਗਜ਼ ਦਾ ਸਹਾਰਾ ਵੀ ਲੈ ਸਕਦੇ ਹਾਂ। ਕੇਵਲ ਇੰਨਾ ਹੀ ਅਭਿਆਸ ਕਰੀ ਜਾਣਾ ਕਿ ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਈਸਰ ਬਰਮਾ ਇੰਦ, ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਸਰਾ ਗੁਣਾ ਕੇ ਗਾ। ਇਹਦਾ ਅਭਿਆਸ ਆਪ ਜੀ 5-5 ਮਿੰਟ, 10-10 ਮਿੰਟ, 2-2, 3-3 ਵਾਰਾਂ ਦਿਹਾੜੀ ਦੇ ਵਿੱਚ ਕਰ ਲਓ। ਕੰਮ ਕਾਰ ਕਰਦਿਆਂ, ਤੁਰੇ ਫਿਰਦਿਆਂ, ਸਫ਼ਰ ਕਰਦਿਆਂ ਆਪਾਂ ਲਗਾਤਾਰ ਇਹ ਚੇਤਾ ਕਰੀ ਚੱਲੀਏ। ਜੇ ਧਿਆਨ ਦੇਵਾਂਗੇ ਤੇ ਇਹ ਆਪਾਂ ਨੂੰ ਇੱਕ ਦਿਨ ਦੇ ਵਿੱਚ ਹੀ ਚੇਤੇ ਹੋ ਜਾਏਗਾ। ਜਦੋਂ ਇਹ ਤਰਤੀਬ ਸਾਨੂੰ ਇਹ ਚੇਤੇ ਹੋ ਗਈ ਚੰਗੀ ਤਰ੍ਹਾਂ, ਤੇ ਇਹਨਾਂ ਪੌੜੀਆਂ ਦੇ ਵਿੱਚ ਸਾਨੂੰ ਭੁਲੇਖਾ ਨਹੀਂ ਪੈਣਾ। ਫਿਰ ਅਗਲੀ ਤਰਤੀਬ ਮੰਨੇ ਕੀ ਗਤ ਵਾਲੀ ਜਿਹੜੀ ਪੌੜੀ ਹੈ 12ਵੀਂ, ਉਹ ਤਾਂ ਐਟੋਮੈਟਿਕ ਹੀ ਆਪਣੇ ਆਪ ਹੀ ਚੇਤਾ ਆ ਹੀ ਜਾਂਦਾ ਹੈ, ਆਪਣੇ ਆਪ ਹੀ ਜ਼ੁਬਾਨ ਤੇ ਆ ਜਾਂਦੀ ਹੈ। ਜਿਹੜੀ 13ਵੀਂ, 14ਵੀਂ ਤੇ 15ਵੀਂ ਪੌੜੀ ਹੈ, ਹੁਣ ਵੇਖੋ ਜਿਹੜੀ ਮੰਨੇ ਕੀ ਗਤ, ਉਥੇ ਇੱਕ ਲਾਂ ਹੈ ਮੰਨੇ ਕੀ ਗਤ, ਅੱਗੇ ਜਾ ਕੇ ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਾਵਹਿ ਮੋਖ ਦੁਆਰ। ਉਹ ਜਿਹੜੀਆਂ ਪੌੜੀਆਂ ਨੇ ਨਾ, ਉਹ 13ਵੀਂ, 14ਵੀਂ ਤੇ 15ਵੀਂ, ਉਹ ਵੀ ਐਵੇਂ ਚੇਤੇ ਕਰਨੀਆਂ ਨੇ ਕਿ ਸੁਰਤ ਮਾਰਗ ਪਾਵਹਿ, ਬਸ ਇਹ ਚੇਤਾ ਕਰ ਲਈਏ, ਸੁਰਤ ਮਾਰਗ ਪਾਵਹਿ। ਜਦੋਂ ਇਹ ਤਰਤੀਬ ਚੇਤੇ ਹੋ ਜਾਏਗੀ, ਫਿਰ ਅੱਗੇ ਜਿਹੜੀ ਸਾਧ ਸੰਗਤ ਜੀ 16ਵੀਂ ਪੌੜੀ ਆ ਨਾ, ਉਹ ਤਾਂ ਆਪਣੇ ਆਪ ਹੀ ਜ਼ੁਬਾਨ ਤੇ ਆ ਜਾਂਦੀ ਹੈ, ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ। ਤੋਂ ਅੱਗੇ ਜਾ ਕੇ ਭੁਲੇਖਾ ਪੈਣਾ, ਜਦੋਂ ਆਪਾਂ ਬਚਨ ਪੜਾਂਗੇ ਨਾ ਕਿ ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਤੋ ਹੁਣ ਜਿਹੜੀ 17ਵੀਂ ਪੌੜੀ ਹੈ ਉਹ ਹੈ ਅਸੰਖ ਜਪ ਅਸੰਖ ਭਾਉ। ਕੱਲਾ ਚੇਤਾ ਰੱਖ ਲਈਏ, ਅਸੰਖ ਜਪ, ਅਸੰਖ ਜਪ, ਫਿਰ ਅਸੰਖ ਮੂਰਖ, ਫਿਰ ਅਸੰਖ ਨਾਵ। ਇਸ ਤਰ੍ਹਾਂ ਸਾਧ ਸੰਗਤ ਜੀ 17ਵੀਂ, 18ਵੀਂ ਤੇ 19ਵੀਂ, ਅਸੰਖ ਜਪ, ਅਸੰਖ ਮੂਰਖ, ਅਸੰਖ ਨਾਵ। ਇਹ ਵੀ ਇਸੇ ਤਰ੍ਹਾਂ ਹੀ, ਪਰ ਇੱਕੋ ਵਾਰ ਕਰਨ ਦਾ ਯਤਨ ਨਹੀਂ ਕਰਨਾ। ਜੇ ਇੱਕੋ ਵਾਰ ਕਰਨ ਦਾ ਯਤਨ ਕਰਾਂਗੇ ਤਾਂ ਫਿਰ ਰਲਗੱਡ ਹੋ ਜਾਣਾ, ਫਿਰ ਭੁਲੇਖਾ ਪੈ ਜਾਣਾ। ਇਸ ਲਈ ਬੇਨਤੀ ਹੈ ਕਿ ਇਹ ਤਿੰਨ ਜੁੱਟ ਨੇ ਨਾ ਜਿਹੜੇ, ਪਹਿਲਾਂ ਇਹਨਾਂ ਦਾ ਅਭਿਆਸ ਅੱਡ ਅੱਡ ਆਪਾਂ ਕਰ ਲਈਏ। ਤੇ ਚੌਥੇ ਬਾਰੇ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ, ਤਾਂ ਵੀਡੀਓ ਲੰਮੀ ਹੋ ਜਾਣੀ ਹੈ। ਤੇ ਨਾਲੇ ਇਹ ਵੀ ਬੇਨਤੀ ਕਰਾਂਗੇ ਕਿ ਵਾਹਿਗੁਰੂ ਦੀ ਕਿਰਪਾ ਨਾਲ ਦਾਸ ਜਿੱਥੇ ਜਿੱਥੇ ਸੰਥਿਆ ਦੀਆਂ ਕਲਾਸਾਂ ਲਾਈਆਂ, ਉੱਥੇ ਕੁਝ ਬੱਚਿਆਂ ਨੂੰ ਜਿਹੜਾ ਹੈ ਇਹ ਜਪੁ ਜੀ ਸਾਹਿਬ ਦੀਆਂ 38 ਪੌੜੀਆਂ ਦੀ ਤਰਤੀਬ ਵੀ ਕੰਠ ਕਰਵਾਈ। ਤਾਂ ਬਹੁਤ ਸਾਰੇ ਬੱਚਿਆਂ ਨੇ ਤਰਤੀਬ ਕੰਠ ਕੀਤੀ।
38 ਪੌੜੀਆਂ ਦੀ ਤਰਤੀਬ ਕੋਈ ਵੱਡਾ ਕੰਮ ਨਹੀਂ ਹੈ, ਕੋਈ ਮੁਸ਼ਕਲ ਔਖਾ ਕੰਮ ਨਹੀਂ ਹੈ। ਜੁਗਤ ਹੋਵੇ ਤੇ ਬਹੁਤ ਆਸਾਨੀ ਨਾਲ ਕਰ ਸਕਦੇ ਹਾਂ। ਹੁਣ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਜਿਹੜਾ ਮਗਰਲੀਆਂ 28, 29, 30 ਤੇ 31, ਉਹਨਾਂ ਪੌੜੀਆਂ ਨੂੰ ਕਿਵੇਂ ਚੇਤੇ ਕਰਨਾ ਹੈ ਤੇ ਨਾਲ 38 ਪੌੜੀਆਂ ਦੀ ਤਰਤੀਬ ਜੇ ਚੇਤੇ ਕਰਨੀ ਹੋਵੇ ਤੇ ਉਹ ਕਿਵੇਂ ਕਰ ਸਕਦੇ ਹਾਂ। ਇੰਨੀ ਕੁ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।